ਤੇ ਹਾਂਜੀ ਮਿੱਤਰੋ,
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਜ਼ੋਰ ਪਰਖਿਆ ਜਾਣਾ ਵਾ। ਨਿਸ਼ੂ ਵੀਰ ਆਏ ਆ, ਮਿਹਨਤ ਲਵਾਉਣ ਡੇ ਆ। ਤੇ ਅੱਜ ਵੇਹਨੇ ਆ ਭਲਾ ਕੌਣ ਜ਼ਿਆਦਾ ਜ਼ੋਰ ਮਾਰਦਾ ਵਾ। ਕਰੀ ਤਾਂ ਡਿਆ ਵਾ ਦੋਵਾਂ ਹੱਥਾਂ ਨਾਲ, ਪਰ ਨਹੀਂ ਗੱਲ ਬਣਦੀ। ਆ ਵੇ, ਇੱਕ ਹੱਥ ਨਹੀਂ ਫੱਟੇ ਕੀਤੀ ਜੇ ਆਪਾਂ।
ਬਹੁਤਾ ਮੱਛਰਨਾ, ਮੁੜ ਕੇ ਰਾਤ ਨੂੰ ਫੇਰ। ਬਹੁਤਾ ਰਿਬਨ ਪੰਪ 'ਚ ਆ ਜਾਂਦਾ ਵਾ।
ਕੱਲ੍ਹ ਪੂਰੇ ਜ਼ੋਰ ਨਾਲ ਲੱਗੀ ਆ, ਅੱਜ ਪਤਾ ਨਹੀਂ ਲੱਗਣ ਨਹੀਂ ਡਈ, ਪਰ ਲੱਗੂਗੀ, ਹੌਲੀ ਹੌਲੀ ਕੰਮ ਸੈੱਟ ਆਊ। ਤੇ ਪੂਰਾ ਜ਼ੋਰ ਲੱਗਣ ਡਿਆ ਵੀਰੋ। ਇਹ ਵੀਰ ਦਾ ਵੀ ਖਿੱਚ। ਉਹਦਾ ਤੇ ਗੱਲਾਂ ਨੂੰ ਬੜਾ ਵਾ। ਮੈਂ ਇਹ ਮੇਰੇ ਤੋਂ ਤਗੜਾ ਕੋਈ ਨਹੀਂ, ਮੇਰੇ ਤੋਂ ਉਹ ਕੋਈ ਨਹੀਂ।
ਐਵੇਂ ਆਪਣੇ ਕੋਲੋਂ ਬਣਾਈ ਆ, ਮੈਂ ਤਾਂ ਕਦੀ ਕਿਹਾ ਨਹੀਂ।
ਸ਼ਕਤੀਸ਼ਾਲੀ। ਵੀਰੋ, ਆਹ ਐਕਸਰਸਾਈਜ਼ ਬਹੁਤ ਜ਼ੋਰ ਲੱਗਦਾ ਵਾ। ਤੇ ਅਜੇ 2-3 ਦਿਨ ਹੋਏ ਆ ਐਕਸਰਸਾਈਜ਼ ਕਰਦਿਆਂ ਨੂੰ। ਚਲੋ, ਮਿਹਨਤ ਦਾ ਮੁੱਲ ਬਾਬਾ ਪਾਈ ਜਾਊ ਆਪੇ। ਤੁਹਾਨੂੰ ਵਿਖਾ ਦਾਂਗੇ ਮਹੀਨੇ ਕੁ ਬਾਅਦ, 2-3 ਮਹੀਨਿਆਂ ਬਾਅਦ ਵੀ ਸਰੀਰ ਕਿਹੋ ਜਿਹਾ ਬਣਿਆ ਜਾਂ ਕਿਹੋ ਜਿਹਾ ਨਹੀਂ। ਹੁਣ ਤੇ ਏਡਾ ਕੋਈ ਹੈ ਨਹੀਂ ਆ ਵੀ ਠੀਕ ਠਾਕ ਜਿਹਾ ਵਾ, ਪਰ ਮਿਹਨਤ ਦਾ ਮੁੱਲ ਬਾਬਾ ਮੋੜੂ ਆਪੇ। ਹੋ ਗਈ ਬਸ? ਦੱਸ, ਇੱਧਰ ਵੇਖ। ਏਦਾਂ ਖਿੱਚੀ ਆ। ਖਿੱਚ, ਖਿੱਚ।
ਇਕੱਠੀ ਇਕੱਠੀ ਚੱਲ, ਇਕੱਠੇ ਖਿੱਚ।
ਚੱਲ, ਇਕੱਠੇ ਖਿੱਚਦੇ।
ਉਹ ਦੂਜੀ ਵਾਰ।
ਵੀਰੋ, ਪੂਰਾ ਜ਼ੋਰ ਲੱਗਣ ਡਿਆ, ਕੰਮ ਜ਼ੋਰਾਂ ਸ਼ੋਰਾਂ ਤੇ ਆ। ਤੇ ਬਾਕੀ ਆਪਾਂ ਹੁਣ ਰੋਜ਼ ਵੀਰ ਮਿਹਨਤ ਲਵਾਉਣ ਆਉਂਦੇ ਆ, ਵੀਰ ਦਾ ਵੀ thank you ਹੈ ਨਾ, ਜਿਹੜਾ ਟਾਈਮ ਕੱਢ ਕੇ ਆਉਂਦੇ ਆ, ਨਹੀਂ ਤੇ ਕੰਮਾਂ ਕਾਰਾਂ ਚੋਂ ਕਿਹਦਾ ਟਾਈਮ ਨਿਕਲਦਾ ਵਾ। ਤੇ ਆਪਾਂ ਵੀ ਲਾਉਂਦੇ ਆ। ਤੇ ਜਿੱਦਾਂ ਤੁਹਾਨੂੰ ਪਤਾ ਹੀ ਆ ਕਿ ਸਵੇਰੇ ਫਿਜ਼ੀਓਥੈਰੇਪੀ ਕਰਾ ਲਈਦੀ ਆ, ਇਹ ਵੇਲੇ ਘੜੀ ਆਹ ਜ਼ੋਰ ਲਾ ਲਈਦਾ ਵਾ, ਨਾਲੇ ਸਾਡਾ ਟਾਈਮ ਪਾਸ ਹੋ ਜਾਂਦਾ ਵਾ, ਉੱਦਾਂ ਘਰੇ ਬੈਠੇ ਰਹੀਦਾ ਵਾ। ਚਲੋ ਵੀਰ ਆਉਂਦੇ ਆ ਤੇ ਨਾਲੇ ਮਿਹਨਤ ਲੱਗ ਜਾਂਦੀ, ਨਾਲੇ ਟਾਈਮ ਪਾਸ ਹੋ ਜਾਂਦਾ, ਘੜੀ ਕੁਛ ਕਰ ਲਈਦਾ। ਫਿਰ ਸਾਨੂੰ ਵੀ ਪਤਾ ਨਾ ਸਰੀਰ ਨਾਲ ਕੁਛ ਕੀਤਾ, ਬੈਠੇ ਨਹੀਂ ਰਹੇ ਆਪਾਂ, ਹਨਾ।
ਗੱਲ ਆ ਕੀ ਗੱਲ ਤੈਨੂੰ?
ਕੀ ਡਿਆ ਕਰਨ?
ਏਦਾਂ
ਇਹ
ਏਦਾਂ। ਵੀਰ ਨੂੰ ਡਿਆ ਵਾ ਤੇ ਵੀਰ ਨੂੰ ਥੋੜਾ ਜਿਹਾ ਅਜੇ ਬੋਲਣ ਤੇ ਝਾਕਾ ਲੱਗਦਾ ਵਾ।
ਚਲੋ ਚਲੋ ਚਲੋ।
ਵੀਰ ਅਜੇ ਬਲੌਗ ਵਲਾਗ ਨਹੀਂ ਬਣਾਉਂਦਾ, ਇੰਸਟਾਗ੍ਰਾਮ ਤੇ ਨਹੀਂ ਚੈਨਲ ਹੈਗਾ, ਇੰਸਟਾਗ੍ਰਾਮ ਤੇ ਹੈਗਾ ਵਾ, YouTube ਤੇ ਨਹੀਂ ਹੈਗਾ, ਤਾਂ ਕਰਕੇ।
ਇੰਸਟਾਗ੍ਰਾਮ ਤੇ ਹੈਗਾ ਵਾ, YouTube ਤੇ ਨਹੀਂ ਹੈਗਾ। ਤੇ ਬਾਕੀ ਜੇ ਤੁਹਾਨੂੰ ਸਾਡਾ ਵਲੋਗ ਵਧੀਆ ਲੱਗਦਾ ਨਾ, ਤਾਂ ਆਪਣੇ ਭਰਾਵਾਂ ਨੂੰ ਸਪੋਰਟ ਕਰਿਆ ਕਰੋ ਤੇ ਪੂਰਾ ਵਲੋਗ ਵੇਖਿਆ ਕਰੋ ਵੀਰ ਬਣ ਕੇ, ਤਾਂ ਸਾਨੂੰ ਵੀ ਹਨਾ।
ਚਲੋ ਇੱਥੇ ਏਦਾਂ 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 ਉਹ ਸਿਰ ਮਾੜੀ ਢਿੱਲੀ ਕਰੇ, ਮੈਂ ਦੱਸਾਂ ਆ ਇੱਥੇ ਇੱਥੇ ਹੁਣ ਇੱਥੇ ਦੋਵਾਂ ਥਾਂ ਫੜ ਕੇ ਚਲੋ।
ਕਿੱਥੇ ਮੋਢਿਆਂ ਲਾਗੇ ਖੜਨੀ
ਮੋਢਿਆਂ ਅੱਗੇ
ਹਾਂ, ਚਲੋ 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 ਚਲੋ।
ਇਹ ਏਦਾਂ।
ਨਹੀਂ ਨਹੀਂ, ਡਬਲ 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 ਹੀ ਡਬਲ ਹੱਥ ਨਾਲ ਆ ਰੁਕ ਜਾ।
ਕਿੱਦਾਂ?
ਚੱਲ ਡਬਲ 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 ਡਬਲ। ਨਾ ਨਾ, ਜਿੱਦਾਂ ਅੱਗੇ ਸੀ ਇਹਦਾ ਦੋਨੋਂ ਹੱਥ ਪਾ, ਦੋਨੋਂ ਪਾ, ਦੋਨੋਂ ਹੱਥ ਇਹਦੇ ਵਾਂਗੂ, ਉਹਦੇ ਵਾਂਗੂ ਹੋਵੇ ਹੋਵੇ।
ਅੱਛਾ
ਨਹੀਂ ਨਾ ਪਾ। ਚੱਲ ਨਹੀਂ ਏਦਾਂ
ਅੱਛਾ,
ਦੂਜੇ ਨੂੰ ਹੱਥ ਪਾ ਏਦਾਂ।
ਏਦਾਂ
ਹਾਂਜੀ, ਏਦਾਂ। ਚੱਲ ਹੁਣ, ਚੱਲ ਹੁਣ ਛੋੜ ਛੋੜ ਛੋੜ।
ਪੂਰਾ ਜ਼ੋਰ ਲੱਗਣ ਡਿਆ ਵਾ ਤੇ ਗਰਮੀ ਪੂਰੀ ਲੱਗਣ ਡਈ ਆ।
ਚੱਲ ਉਹਨੂੰ ਕਹਿ ਕੀ ਗੱਲ ਕੀ ਤੇਰੇ ਕੋਲ?
ਚੱਲ ਮਾਰ ਜਾ, ਇਹ ਏਦਾਂ ਮਾਰੀਦਾ ਵਾ। ਹਾਏ ਹਾਏ, ਥੱਕ ਗਿਆ ਮੰਮੀ।
ਤੇ ਤੇਰੀ ਆ ਇੱਥੇ ਫੜ ਕੇ ਨਾ, ਇੱਥੇ ਕੁਰਸੀ ਥੋੜੀ ਜਿਹੀ ਇੱਥੇ ਕਰ, ਉਧਰ ਮੈਂ ਉਹ ਫੜ ਲੈਣੀ ਆ। ਚੱਲ ਇੱਥੇ ਫੜ ਇਹਨੂੰ, ਇਹ ਫੜ ਇੱਥੇ। ਚੱਲ ਏਦਾਂ ਏਦਾਂ ਕਰੀ ਜਾਣੀ ਏਦਾਂ ਆਹ। ਇਹ ਰੁਕ।
ਬਣ ਡਿਆ ਪਾਪਾ ਵਲੋਗ?
ਨਹੀਂ, ਰੁਕ ਜਾ, ਰੁਕ ਜਾ। ਚੱਲ ਆਇਆ।
ਕੋਈ ਨੀ, ਬੰਦ ਬੰਦ।
ਚਲੋ ਮੈਂ ਵੀ ਆ ਗਿਆ।
ਤੇ ਵੀਰੋ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾ, ਕੱਲ ਆਪਾਂ ਬਲੱਡ ਰਿਪੋਰਟ ਕਰਾਉਣ ਚੱਲ ਗਏ ਤੇ ਇਹਦੀ ਇੱਕ ਤੇ ਬਾਂਹ ਜਿਹੜੀ ਆਪਾਂ ਵਿਖਾਈ ਹੈ ਨਾ ਨਹੀਂ ਖੁੱਲਦੀ, ਇਹਦੀ ਦੂਜੀ ਵੀ ਨਹੀਂ ਪ੍ਰੋਪਰ ਖੁੱਲਦੀ।
ਆ ਚਲੋ ਕਰਾ ਵੇ, ਚੱਲ ਦੱਬ।
ਉਥੇ ਮੁੜ ਕੇ ਬਲੱਡ ਉਹਨਾਂ ਬਾਂਹ 'ਚੋਂ ਖੂਨ ਕੱਢਣਾ ਸੀ ਤੇ ਖੂਨ ਮੁੜ ਕੇ ਉਂਗਲ 'ਚੋਂ ਕੱਢਿਆ ਇਹਦੀ ਚੋਂ, ਕਿਉਂਕਿ ਇਹਦੀ ਬਾਂਹ ਨਹੀਂ ਸਿੱਧੀ ਹੋਣ ਡਈ ਤੇ ਆਪਣੀਆਂ ਬਾਹਾਂ ਵੱਲ ਜ਼ੋਰ ਵੀ ਨਹੀਂ ਲਾਉਂਦਾ।
ਚਲੋ ਚਲੋ ਚੱਲ ਚੱਲ ਕਰ। ਚੱਲ ਚੱਲ
ਤੇ ਬੱਚੇ ਲੱਗੀ ਹੋਊ ਤੇ
ਚੱਲ ਚੱਲ ਪੜ ਪੜ ਘੁੱਟ ਕੇ ਚੱਲ।
ਉਹ ਬਾਹ ਬਜਾ।
ਘੁੱਟ ਕੇ ਫੜਦੀ।
ਚੱਲ ਪੰਜ ਗਿਣ, ਇੱਕ, ਦੋ, ਤਿੰਨ,
ਇੱਕ, ਦੋ, ਤਿੰਨ,
4, 5।
ਚਾਰ, ਪੰਜ, ਛੇ।
ਚਾਰ।
ਉਹ ਮੇਰੀ ਤੋਂ ਚਾਕੀ।
ਉੱਥੇ ਉੱਥੇ ਇੱਥੇ ਲੱਗ।
ਛੇ,
ਹਾਂ।
ਸੱਤ, ਅੱਠ, ਨੌ।
ਚੱਲ ਹੁਣ ਏਦਾਂ ਇਹਨੂੰ ਚੱਲ ਆ ਰੱਖ,
10। ਉਹ ਪਾਸਵਰਡ।
ਚਾਰ ਜੀ ਉਹ ਇੱਕ ਮੁੰਡਾ ਹੈ। ਚੱਲ, ਉਹ ਵੱਡੀ ਹੈ। ਚੱਲ ਇੱਥੇ ਪਾ, ਇੱਥੇ ਬਾਹਰ ਛੁੱਟ ਗਈ ਨਾ, ਤੇਰਾ ਲੱਕ ਪੂਰਾ ਉਹਨੇ ਹਿਲਾਉਣਾ ਹੀ।
ਧੌਣ ਤੇ ਵੱਜਣੀ ਸਿੱਧੀ, ਫਿਰ ਨਾ ਕਹੀਂ ਬੀਬੀ ਧੌਣ ਤੇ ਵੱਜੀ। ਚੱਲ ਲਾ ਜ਼ੋਰ। ਤੇ ਵੀਰੇ ਇਹਦੇ ਨਾਲ ਇਹਦੀਆਂ ਬਾਹਾਂ ਵੀ ਖੁੱਲਣਗੀਆਂ ਇਸ ਐਕਸਰਸਾਈਜ਼ ਨਾਲ ਥੋੜੀਆਂ ਬਹੁਤੀਆਂ। ਇਹਦੀ ਬਾਂਹ ਵੀ ਖੁਲਾਈ ਹੈ ਆਪਾਂ ਵੀਰ ਜੀ।
ਕੋਈ ਨਹੀਂ, ਅੱਜ ਕਰਦੇ। ਚੱਲ ਏਦਾਂ ਪਾ, ਹੱਥ ਪਾ।
ਬੰਦਾ ਬੜਾ ਆਲਸੀ ਸਾਡਾ, ਇਹਦੇ ਲਈ ਡੰਡਾ ਰੱਖਣਾ ਪੈਣਾ ਇੱਕ।
ਤੇ ਆਵੇ, ਚੱਲ ਇੱਥੇ ਚੱਲ ਆਹ।
ਤੇ ਬਾਕੀ ਜੇ ਤੁਹਾਨੂੰ ਬਲੌਗ ਵਧੀਆ ਲੱਗਦਾ ਦੱਸ ਦਿਆ ਕਰੋ, ਆਪਾਂ ਐਕਸਰਸਾਈਜ਼ ਦਾ ਪਾਇਆ ਕਰਾਂਗੇ।
ਹਾਂ, ਠੀਕ ਹੈ, ਠੀਕ ਹੈ, ਵੈਰੀ ਗੁੱਡ। ਚੱਲ ਚੱਲ ਖਿੱਚ। ਚੱਲ ਆਵੇ ਤਾਂ ਸਿੱਧੀ ਗੱਲ ਬੋਲਿਆ ਕਰਨਾ ਕਿ ਮੈਂ ਡਿਆ ਪੂਰਾ ਜ਼ੋਰ ਲਾਉਣ, ਸਿੱਧੀ ਤੇਰਾ ਬਲੌਗ ਬਣਦਾ ਨਾ। ਚੱਲ
ਜ਼ੋਰ ਪੂਰਾ ਲੱਗਣ ਡਿਆ ਬੋਲਣ ਦੀ ਬੱਕਰੀ ਦੇ।
ਪਰਲੀ ਬਾਂਹ ਖੋਲ। ਚੱਲ ਏਦਾਂ ਕਰ, ਆਵੇ ਮੇਰੇ ਵੱਲ।
ਮੈਂ ਠੀਕ ਕਰਨ ਡਿਆ।
ਵਧੀਆ ਵਧੀਆ। ਚੱਲ ਚੱਲ ਚੱਲ, ਇੱਥੇ ਕਰੋ ਹੁਣ ਏਦਾਂ। ਬਾਹਾਂ ਖੋਲ ਕੇ ਚੱਲ ਚੱਲ ਚੱਲ।
ਬਾਂਹ ਨਾ ਬਾਂਹ।
ਪੰਖ ਦੋਵੇਂ ਖਿਲਾਰ ਲਿਆ ਤੇ ਪਤਾ ਲੱਗਣ ਨਹੀਂ ਡਿਆ।
ਚਲੋ ਫਲਾਈ ਕਰੋ, ਫਲਾਈ ਏਦਾਂ ਕਰੋ, ਫਲਾਈ। ਚਲੋ ਚੱਲ ਚੱਲ, ਖੋਲ ਆਹ ਵਾਲੀ ਬਾਂਹ ਖੋਲ।
ਇਹ ਵਾਲੀ ਬਾਂਹ 'ਚ ਜ਼ੋਰ ਅਜੇ ਘੱਟ ਆ।
ਕੋਈ ਨਹੀਂ, ਹੌਲੀ ਹੌਲੀ ਆਊਗਾ। ਚੱਲ ਚੱਲ।
ਤੇ ਬਾਕੀ ਜੇ ਤੁਹਾਨੂੰ ਸਾਡਾ ਬਲੌਗ ਵਧੀਆ ਲੱਗਦਾ ਹੁੰਦਾ ਨਾ, ਮੈਂ ਤੁਹਾਨੂੰ ਬਾਰ-ਬਾਰ ਕਹਿਣ ਡਿਆ, ਕਮੈਂਟ 'ਚ ਆਣ ਕੇ ਦੱਸਿਓ ਕੀ ਐਕਸਰਸਾਈਜ਼ ਦਾ ਬਲੌਗ ਆਪਾਂ ਪਾ ਦਿਆ ਕਰੀਏ, ਫਿਰ ਆਪਾਂ ਰੋਜ਼ ਪਾ ਦਿਆ ਕਰਾਂਗੇ, ਹਨਾ? ਤੇ ਇਹਦੇ ਨਾਲ ਸਾਡਾ ਵੀ ਰੋਜ਼ ਬਲੌਗ ਬਣ ਜਾਇਆ ਕਰੂਗਾ।
ਚਲੋ ਇੱਕ ਸਾਨੂੰ ਸਿੰਗਲ ਚੱਲ, ਸਿੰਗਲ ਕਰ। ਏਦਾਂ ਉਹਨੂੰ ਫੜ ਕੇ ਰੱਖ, ਉਹਨੂੰ ਘੁੱਟ ਕੇ ਫੜ ਕੇ ਰੱਖ ਇੱਥੇ ਦੱਬ ਕੇ। ਚੱਲ ਚੱਲ, ਖੋਲ ਖੋਲ, ਲਾ ਦੇ ਜ਼ੋਰ। ਕਹਿ ਕਹਿ ਇਹਨੂੰ ਕਹਿ ਕਹਿ।
ਖੋਲ ਉਹਨੂੰ, ਬਾਂਹ ਨੂੰ ਖੋਲ ਲਾ।
ਇਹਦੇ ਕਿਹਾ ਕੋਈ ਜ਼ਿਆਦਾ, ਇਹਦੇ ਕਿਹਾ ਕੋਈ ਜ਼ਿਆਦਾ ਨਹੀਂ ਜ਼ੋਰ ਲੱਗਣ ਡਿਆ, ਜ਼ੋਰ ਤੇ ਮੈਂ ਓਦਾਂ ਵੀ ਬਥੇਰਾ ਲਾਉਣ ਡਿਆ ਇਹਦਾ।
ਉਹ ਆ ਜਿਹੜਾ ਤੂੰ ਢਿੱਲ ਜੀ ਪਾਈ ਨਾ, ਉਹ ਖੋਲ ਲਾ।
ਚੱਲ
ਏਦਾਂ ਸਿੱਧੀ ਹੋਣੀ ਚਾਹੀਦੀ ਬਾਂਹ, ਏਦਾਂ ਏਦਾਂ।
ਤੇ ਉਹਦੇ ਵਾਂਗੂ ਕਰ। ਚੱਲ ਚੱਲ ਚੱਲ, ਉਹਦੇ ਲੱਗ ਕੇ ਰੱਖ। ਚੱਲ ਚੱਲ
ਵੇਖ ਹੁਣ ਜ਼ੋਰ ਕਿਹਦੇ ਚ ਵਾਧਿਆ, ਹੁਣ ਵੇਖ।
ਮੈਂ ਤੇ ਤੇਰੇ ਨਾਲ ਕਿਹਾ ਨੀ ਕੁਝ, ਤੂੰ ਜਾਣ ਕੇ ਬੋਲੀ ਜਾਣ ਡਿਆ।
ਚੱਲ ਚੱਲ
ਤੂੰ ਤੇ ਆਂਦਾ ਮੈਂ ਬੋਡੀ ਬਿਲਡਰ ਹੀ ਬੜਾ ਤੇ
ਮੈਂ ਕਦੋਂ ਕਿਹਾ?
ਚੱਲ, ਦੂਜੀ ਬਾਂਹ ਦਾ। ਚਲੋ ਚਲੋ ਚਲੋ
ਆ ਬਾਂਹ ਪੂਰੀ ਖੋਲ।
ਚੱਲ ਚੱਲ, ਕਰ ਚੇਂਜ ਦੂਜੀ ਬਾਂਹ ਨੂੰ। ਚੱਲ ਚੱਲ ਫੇਰ।
ਚੱਲ ਕਰ,
10 ਕਿੰਨੇ ਆ? ਚੱਲ ਇੱਕ
ਬਾਂਹ ਪੂਰੀ ਖੋਲ।
ਨਹੀਂ
ਮੁੱਕਾ ਮਾਰ
ਆ ਵੇ
ਖੋਲੀ।
ਏਦਾਂ ਕਹਿ ਜਿੱਦਾਂ ਮੁੱਕਾ ਮਾਰ ਭਾਜੀ ਦੇ, ਕਹਿ ਗਿਆ ਇਹਨੂੰ ਕਹਿ ਚੱਲ ਮੁੱਕਾ।
ਭਾਈ ਦੀ ਮਾਰ, ਜਿੱਦਾਂ ਮੁੱਕਾ ਮਾਰੀਦਾ ਐ ਕੁਛ ਐ ਪੰਚ ਕਰੀ ਜਾਂਦਾ ਜਿੱਦਾਂ।
ਚੱਲ ਏਦਾਂ ਚੱਲ ਆ ਏਦਾਂ। ਚੱਲ ਚੱਲ
ਨਹੀਂ ਹੋਣੀ।
ਚੱਲ ਚੱਲ ਚੱਲ।
ਧੰਨ ਬਾਬਾ ਦੀਪ ਸਿੰਘ।
ਨਾਲ ਬਾਬੇ ਦਾ ਨਾਂ ਲੈ, ਵੇਖੀਂ ਬਾਬਾ ਦੀਪ ਸਿੰਘ ਨੇ ਆਪੇ ਬਾਂਹ ਸਿੱਧੀ ਕਰਨੀ ਹੈ।
ਧੰਨ ਬਾਬਾ ਦੀਪ ਸਿੰਘ।
ਮਾਰ ਭਾਈ ਦੇ ਪੰਜੇ।
ਭਾਈ ਦੇ ਪੰਜ ਮਾਰ, ਉਹ ਜਿੱਦਾਂ ਮਾਰਦੇ।
ਵਾਹ ਜੀ।
ਏਦਾਂ ਮਾਰ, ਏਦਾਂ ਖਿੱਚ ਕੇ, ਬਾਂਹ ਖੋਲ ਕੇ।
ਭਰਾ, ਨਹੀਂ ਖੋਲ।
ਨਹੀਂ ਖੁੱਲਦੀ।
ਚੱਲ ਚੱਲ।
ਲਵਾ ਦਈਏ ਫੇਰ?
ਨਹੀਂ, ਉਹ ਉੱਧਰਲੀ, ਇੱਧਰਲੀ, ਇੱਧਰ। ਚੱਲ ਚੱਲ ਉੱਧਰ।
ਤੈਨੂੰ ਨਾ ਲਵਾਈ।
ਤੇ ਜਦੋਂ ਇਹ ਐਕਸਰਸਾਈਜ਼ ਨਹੀਂ ਕਰਦਾ, ਇਹਨੂੰ ਧਮਕੀ ਦੇਈਦੀ ਆ, ਲਵਾ ਦਈਏ ਫੇਰ ਪਲਸਤਰ? ਕਰ ਦਈਏ ਤੇ ਬਾਂਹ।
ਨਹੀਂ, ਦੋਨੋਂ ਦੋਨੋਂ ਚਲਾਉਣੀਆਂ ਇਕੱਠੀਆਂ। ਉਹ ਇਕੱਠੀਆਂ ਚਲਾਉਣੀਆਂ। ਚੱਲ। ਤੇ ਇੱਧਰਲੀ ਨਹੀਂ, ਇੱਧਰਲੀ ਨਾ ਹੋਣਾ ਉੱਧਰਲੀ ਨਾ।
ਏਦਾਂ, ਏਦਾਂ।
ਠੀਕ ਹੈ, ਚੱਲ।
ਏਦਾਂ?
ਚੱਲ ਚੱਲ, ਚਲਾ, ਅਵਲਾ ਅਵਲਾ ਆ, ਚੱਲ ਚੱਲ ਹੁਣ। ਚੱਲ ਖੋਲ, ਇੱਥੋਂ ਤੱਕ ਲਿਆ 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 ਕਰ।
ਨਹੀਂ।
ਲਾ ਦੇ, ਲਾ ਦੇ, ਲਾ ਦੇ। ਚੱਲ, ਜਿੱਦਾਂ ਹੁੰਦਾ ਨਾ, ਚੱਲ। ਚਲੋ।
ਤੇ ਹੁਣ ਤੇ ਬਾਕੀ ਵੀਰੋ, ਤੁਸੀਂ ਵੇਂਹਦੇ ਹੋਣੇ ਆ ਪੈਰ ਨੂੰ ਕੀ ਲੈ ਆਏ ਨੇ ਸਕੰਜਾ ਜਿਹਾ। ਇਹ ਸਕੰਜਾ ਇਸ ਲਈ ਲਾਇਆ, ਮੇਰਾ ਪੈਰ ਨਹੀਂ ਸਿੱਧਾ ਹੁੰਦਾ।
ਚਲੋ, ਚਲੋ।
ਇਹ ਮਤਲਬ ਲਾ ਕੇ ਰੱਖੂੰਗਾ ਨਾ, ਮੇਰਾ ਪੈਰ ਸਿੱਧਾ ਹੋਊਗਾ।
ਚਲੋ, ਲਾ ਲਓ, ਤੁਹਾਨੂੰ ਬਾਬਾ ਦੀਪ ਸਿੰਘ।
ਧੰਨ ਧੰਨ ਬਾਬਾ ਦੀਪ ਸਿੰਘ।
ਚਲੋ, ਲਾਓ।
ਧੰਨ ਧੰਨ ਬਾਬਾ ਦੀਪ ਸਿੰਘ।
ਚਲੋ।
ਧੰਨ ਧੰਨ ਬਾਬਾ ਦੀਪ ਸਿੰਘ।
ਤੇ ਬਾਕੀ ਹੁਣ ਆਪਾਂ ਐਕਸਰਸਾਈਜ਼ ਕਰ ਲਈਏ। ਤੇ ਜੇ ਤੁਹਾਨੂੰ ਸਾਡਾ ਵਲੌਗ ਚੰਗਾ ਲੱਗਦਾ, ਵੀਡੀਓ ਨੂੰ ਲਾਈਕ ਕਰ ਦਿਓ ਤੇ ਕਰ ਦਿਓ ਚੈਨਲ ਨੂੰ ਸਬਸਕ੍ਰਾਈਬ। ਤੇ ਮਿਲਦੇ ਤੁਹਾਨੂੰ ਅਗਲੇ ਵਲੌਗ 'ਚ। Thank you ਸਾਰਾ ਵਲੌਗ ਵੇਖਣ ਲਈ।